ਰਬਾਬ ਜੀ, PILES ਹੀ ਕਿਉਂ?
ਜੀ, ਅਸੀਂ IELTS ਦਾ ਇੱਕ ਇੰਸਟੀਚਿਊਟ ਚਲਾਉਂਦੇ ਸੀ ਜੋ ਬੰਦ ਹੋ ਗਿਆ, ਕਿਉਂਕਿ ਸਾਰੀ ਪੰਜਾਬੀ ਯੂਥ ਬਾਹਰ ਚਲੀ ਗਈ ਤੇ ਇੱਥੇ ਪ੍ਰਵਾਸੀ ਭਰ ਗਏ। ਆਪਾਂ ਸੋਚਿਆ ਕਿਉਂ ਨਾ ਭਈਆਂ ਨੂੰ ਪੰਜਾਬੀ ਦੀ IELTS ਕਰਾਈ ਜਾਏ। ਇਹਨਾਂ ਪੰਜਾਬ ਦੇ ਵਾਰਸਾਂ ਨੂੰ ਊੜਾ ਐੜਾ ਸਿਖਾਉਣਾ, ਪੰਜਾਬੀ ਖਾਣੇ ਦੀ ਆਦਤ ਪਵਾਉਣਾ, ਭਈਆਂ ਨੂੰ ਦੱਸਣਾ ਕਿ ਖੇਤਾਂ ਦਾ ਗੇੜਾ ਕਿੱਦਾਂ ਮਾਰਨਾ ਹੈ, ਜ਼ਿਮੀਂਦਾਰ ਵਾਲਾ ਰੋਬ ਰੱਖਣਾ, ਟਰੈਕਟਰ ਚਲਾਉਣ ਬਾਰੇ ਦੱਸਣਾ, ਬੁਲਟ ਬੁਲਟ ਇਹ ਦੱਸਣਾ ਕਿ ਬੜਕ ਕਿੱਦਾਂ ਮਾਰਨੀ ਹੈ, ਵਾਹ, ਮੋਟੇ-ਮੋਟੇ ਪੈਗ ਕਿੱਦਾਂ ਖਿੱਚਣੇ ਆ, ਪੰਜਾਬੀ ਗੀਤਾਂ ਨੂੰ ਸੁਣਨ ਦੇ ਵੀ ਟ੍ਰੇਨਿੰਗ ਦਿੰਦੇ ਆ।
ਤੁਸੀਂ ਕੋਈ ਸਰਟੀਫਿਕੇਟ ਵੀ ਦਿੰਦੇ ਹੋ?
ਹਾਂਜੀ, ਸਰਟੀਫਿਕੇਟ ਵਾਲਾ ਦਿਨ ਤਾਂ ਬਹੁਤ ਹੀ ਭਾਵੁਕ। ਤੁਸੀਂ ਲੁਧਿਆਣਾ ਆ ਰਹੇ ਹੋ। ਇਹ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਇੰਸਟੀਚਿਊਟ ਹੈ। ਹੁਣ ਤਾਂ ਸਰਕਾਰ ਵੀ ਇਹਨਾਂ ਦੀ ਹੈ।
ਇਹਦਾ ਕੁਝ ਫਾਇਦਾ ਹੋਏਗਾ?
ਪੰਜਾਬ ਨੂੰ ਸਾਂਭਣ ਲਈ ਕੋਈ ਤਾਂ ਚਾਹੀਦਾ ਤੇ ਅਸੀਂ ਇਹਨਾਂ ਨੂੰ ਅਗਲਾ ਵਾਰਸ ਬਣਾਵਾਂਗੇ।
ਇਹ ਸੀ Preet Rabab, ਜੋ ਕਿ ਪੰਜਾਬੀ ਵਿਰਸੇ ਨੂੰ ਸਾਂਭਣ ਲਈ ਪ੍ਰਵਾਸੀ ਭਈਆਂ ਨੂੰ ਟ੍ਰੇਨਿੰਗ ਦੇਣ ਦਾ ਇੱਕ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ। ਕੈਮਰਾਮੈਨ ਨਾਜਰ ਸਿੰਘ ਦੇ ਨਾਲ ਮੈਂ ਤਾਰੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।